ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰਪਾਲ ਲੀਆਂ ਜਿਹੜੀਆਂ ਭੇਡਾਂ ਨੇ ਕਦੀੜਾਂ ਨੇ ਮੈਨੂੰ ਗਲਾਂ ਦੇਣ ਵਾਲੀਆਂ ਨੇ ਹੁਣ ਸੁਣਿਓ ਚੰਗੇ ਤਰ੍ਹਾਂ ਚਲੂਣੇ ਵਧੀਆ ਲੜਣਗੇ ਹੁਣ ਮਿਰਚਾਂ ਵੀ ਲੜਣੀਆਂ ਚੰਗੇ ਤਰ੍ਹਾਂ ਬੂਟਾ ਸਿੰਘ ਨੇ ਅੱਜ ਤੱਕ ਜੋ ਬੋਲੇ ਆ ਨਾ ਸੱਚ ਬੋਲੇ ਆ ਹਕੀਕਤ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਆ ਅੱਛਾ ਕਿਹੜੀ ਅਰਬ ਕੰਟਰੀ ਆ ਉਹ ਜੂ ਏ ਇਹ ਆਹੀ ਹੈ ਨਾ ਉਹਦਾ ਡਬਈ ਕਹਿ लो ਅਰਬ ਕੰਟਰੀ ਕਹਿ लो ਜਿੱਥੇ ਜ਼ਿਆਦਾ ਮੁਸਲਮਾਨ ਰਹਿੰਦੇ ਨੇ ਉਹ ਕਹਿ लो ਮਤਲਬ ਇੱਕ ਔਰਤ ਨੂੰ ਮਾਰਨ ਵਾਲਾ ਅੰਮ੍ਰਿਤਪਾਲ ਭਗੌੜਾ ਹੋ ਗਿਆ ਦੇਖੋ ਤੁਸੀਂ ਕਰਤੂਤਾ ਕੀ ਨੇ ਜਿਹੜਾ ਭਗੌੜਾ ਹੋਇਆ ਹੈ ਜਿਹੜੀ ਪੁਲਿਸ ਦੀ ਅਪਡੇਟ ਨਮੀ ਆਈ ਹੈ ਬਠਿੰਡਾ ਐਸਐਸਪੀ ਮੈਡਮ ਨੇ ਜਿਹੜਾ ਖੁਲਾਸਾ ਕੀਤਾ ਹੈ ਹਾਲਾਂਕਿ ਜੋ ਪਹਿਲਾਂ ਮੈਂ ਕਿਆਸ ਲਾਈਆਂ ਕਿਆਸ ਲਾਈਆਂ ਲਾਈਆਂ ਸ਼ਲੋਕ ਇਹ ਕਹਿੰਦੇ ਸੀ ਨਾ ਉਹ ਸੱਚ ਹੀ ਹੁੰਦਾ ਹੈ ਇਹ ਕੁੜੀ ਨੂੰ ਕਿੱਦਾਂ ਮਾਰਿਆ ਪਹਿਲਾਂ ਇਹਨਾਂ ਨੇ ਉਹਦੇ ਦੋਨੋਂ ਫੋਨ ਫੜੇ ਫੋਨ ਫੜ ਕੇ ਪਾਸਪੋਰਟ ਨੰਬਰ ਮੰਗੇ ਕਿਉਂ ਮੰਗੇ ਉਹ ਫੋਨ ਵਿੱਚ ਐਸਾ ਕੀ ਸੀ ਜਿਹੜੇ ਇਹ ਕੁੜੀ ਤੋਂ ਪਾਸਪੋਰਟ ਮੰਗਦੇ ਸੀ ਫੋਨ ਫੜ ਕੇ ਮਤਲਬ ਉਹ ਕੁੜੀ ਕੋਲੇ ਇਹਨਾਂ ਦੀਆਂ ਅਸ਼ਲੀਲ ਵੀਡੀਓ ਅਮਰਤਪਾਲ ਮੈਰੋ ਵਰਗੀਆਂ ਹੈਗੀਆਂ ਸੀ ਸ਼ੱਕ ਤਾਂ ਇਹ ਵੀ ਪੈਂਦਾ ਵੀ ਉਹਦੇ ਨਾਲ ਜਿਹੜਾ ਰੇਪ ਕੀਤਾ ਇਹਨਾਂ ਨੇ ਇੱਕ ਵਾਰ ਨਹੀਂ ਪਹਿਲਾਂ ਵੀ ਕੀਤਾ ਹੈ। ਮਤਲਬ ਜਾਨੀ ਕਿ ਉਹ ਵੀਡੀਓ ਉਹ ਆਡੀਓ ਉਹ ਕੁੜੀ ਨੇ ਇਹਨਾਂ ਕੰਜਰਾਂ ਦੀਆਂ ਆਪਣੇ ਫੋਨਾਂ ਵਿੱਚ ਸੰਭਾਲ ਕੇ ਰੱਖੀਆਂ ਹੋਈਆਂ ਸੀ। ਤੇ ਜਦੋਂ ਪਾਸਵਰਡ ਲੈ ਕੇ ਫੋਨ ਫੜ ਲੇ ਸਾਰਾ ਕੁਝ ਡਿਲੀਟ ਕਰ ਦਿੱਤਾ ਉਹਦੀਆਂ ਐਡੀਆਂ ਲੈ ਲਈਆਂ ਤੇ ਉਹਦੋਂ ਬਾਅਦ ਦੇ ਵਿੱਚ ਉਹ ਕੁੜੀ ਨੂੰ ਇਹ ਮਾਰ ਦਿੰਦੇ ਆ। ਮਲਕੇ ਬਲਾਤਕਾਰ ਇੱਕ ਵਾਰ ਹੀ ਨਹੀਂ ਉਹ ਕੁੜੀ ਨਾਲ ਪਹਿਲਾਂ ਵੀ ਹੋਇਆ ਚਲੋ ਇਹ ਤਾਂ ਗੱਲ ਹੋਈ ਨਿਬੜੀ ਹੁਣ ਜਿਹੜੀਆਂ ਭੇਡਾਂ ਉਹਦੇ ਹੱਕ ਵਿੱਚ ਖੜੀਆਂ ਸੀ ਉਹਨਾਂ ਨੂੰ ਡੁੱਬਣ ਵਾਸਤੇ ਚੱਪਣੀ ਚਾਹੀਦੀ ਐ ਮੈਨੂੰ ਫੋਨ ਕਰ ਲਿਓ ਪਹਿਲਾਂ ਵੀ ਪੁਕਾਈ ਮਾਰੀ ਜਾਨੂੰ ਮੈਂ ਭੇਜ ਦੂੰ ਚੱਪਣੀ ਨੱਕ ਡੁੱਬ ਕੇ ਮਰਿਓ ਹੁਣ ਆ ਇੱਕ ਬੀਬੀ ਵਕੀਲ ਜਿਹੜੀ ਕਹਿੰਦੀ ਮੈਂ ਫਿਰ ਇਹ ਕੇਸ ਲੜੂੰਗੀ ਹੁਣ ਉਹ ਬੀਬੀ ਨੂੰ ਬੇਨਤੀ ਐ ਉਹ ਤਾਂ ਭੱਜ ਗਿਆ ਰਪਕੰਟਰੀ ਭਗੌੜਾ ਹੋ ਗਿਆ ਹੁਣ ਉੱਥੋਂ ਬੈਠੇ ਦਾ ਕਿਸ ਲੜੋਂਗੇ ਤੁਸੀਂ ਮਾਣੀ ਮੋਟੀ ਸ਼ਰਮ ਹਜਾ ਹੈਗੀ ਤੁਹਾਨੂੰ ਜਿੰਨੇ ਵੀ ਮੈਨੂੰ ਫੋਨ ਕਰਦੇ ਸੀ ਮੈਂ ਅੱਜ ਲਿਸ਼ਟ ਦਿੱਤੀ ਹੈ ਪੁਲਿਸ ਨੂੰ ਹਜ਼ਾਰਾਂ ਫੋਨ ਆਏ ਜਿਹੜੀਆਂ ਦੀਆਂ ਭੇਡਾਂ ਤੁਸੀਂ ਇਦਾਂ ਕਿਉਂ ਇਲਜ਼ਾਮ ਲਾਤਾ ਇਲਜ਼ਾਮ ਇਹ ਜੋਦੇ ਹੁੰਦੇ ਆ ਮਤਲਬ ਕੀ ਕਰੈਮ ਕੀਤਾ ਪੂਰੀ ਪਲੈਨਿੰਗ ਦੇ ਨਾਲ ਦੇਖੋ ਜਿਹੜੇ ਹਜੂਰੀਏ ਨਾਲ ਫਹਾਦਤਾ ਉਹ ਕੁੜੀ ਨੂੰ ਗਲ ਘੁੱਟ ਕੇ ਮਾਰਿਆ ਕਹਿੰਦੇ ਭੁੱਲ ਗਏ ਸੀ ਗੱਡੀ ਦੇ ਵਿੱਚ ਦੁਬਾਰਾ ਲੈਣ ਬਾਅਦ ਤੇ ਆਏ ਵੀ ਐਵੀਡੈਂਸ ਨਾ ਰਹੇ ਜੇ ਸਬੂਤ ਨਾ ਰਹੇ ਪੁਲਿਸ ਦੇ ਕੋਲ ਕਰਤੂਤਾਂ ਦੇਖੋ ਤੁਸੀਂ ਇਹਨਾਂ ਦੀਆਂ ਹਲੇ 5-7 ਬੰਦੇ ਹੋਰ ਹੈਗੇ ਨੇ ਨਾਲ ਇਹ ਪੂਰਾ ਗੈਂਗ ਸੀ ਉਸ ਵਕਤ ਭੱਜਿਆ ਦੇਖੋ ਸ਼ੂਰਮਾ ਇਹ ਹੁੰਦੇ ਸੂਰਮੇ ਤੁਸੀਂ ਗੁਰੂ ਸਾਹਿਬ ਦੀ ਤੁਲਨਾ ਕਰੋਗੇ ਤੁਹਾਡੇ ਨਾਲ ਤੁਸੀਂ ਕਿਹਦੀ ਕਾਪੀ ਕਰਦੇ ਸੀ ਤੁਸੀਂ ਕੀ ਕਹਿੰਦੇ ਸੀ ਲੋਕਾਂ ਨੂੰ ਅਸੀਂ ਪੰਜਾਬ ਨੂੰ ਸੁਧਾਰਾਂਗੇ ਤੁਹਾਡੇ ਵਰਗੇ ਸੁਧਾਰਾਂਗੇ ਇੱਕ ਕੁੜੀ ਨੂੰ ਮਾਰ ਕੇ ਤੂੰ ਨਾਲ ਦੇ ਬੰਦੇ ਫਸਾਤੇ ਅਛਾ ਹੁਣ ਮੈਂ ਇਹ ਵੀ ਤੁਹਾਨੂੰ ਗੱਲ ਕਹਿਣ ਲੱਗਾ ਜਿਹੜੇ ਬੰਦੇ ਫਸੇ ਨੇ ਨਾ ਜਿਹੜੇ ਪੁਲਿਸ ਨੇ ਅਰੈਸਟ ਕੀਤੇ ਨੇ ਉਹਨਾਂ ਬੰਦਿਆਂ ਨੂੰ ਵੀ ਇੱਕ ਤੀੜ ਅਮਰਤਪਾਲ ਮੈਰੋ ਨੇ ਧੋਖੇ ਵਿੱਚ ਰੱਖਿਆ ਹੋਣਾ ਉਸ ਵਕਤ ਵੀ ਮੈਂ ਭੱਜਾਂ ਬਾਅਦ ਦੇ ਵਿੱਚ ਫੜੇ ਜਾਣਗੇ ਤੇ ਜਿਹੜੀਆਂ ਵੀਡੀਓ ਪਾਉਂਦੇ ਨੇ ਇਬਾਰ ਬੈਠਾ ਪਉਂਦਾ ਹੈ ਅਰਬ ਕੰਟਰੀ ਵਿੱਚ ਇੱਥੇ ਨਹੀਂ ਪਾਈਆਂ ਇਹਨੇ ਮਤਲਬ ਜਦੋਂ ਉਹ ਕੁੜੀ ਮਾਰ ਦਿੱਤੀ ਇਹ ਕੁਝ ਮਿੰਟਾਂ ਦੇ ਵਿੱਚ ਉੱਥੋਂ ਫਰਾਰ ਹੋ ਗਿਆ 에어ਪੋਰਟ ਚਲਾ ਗਿਆ ਤੇ ਭੱਜ ਗਿਆ ਅਰਬ ਕੰਟਰੀ ਹੁਣ ਦੇਖੋ ਜੀ ਜਿਹੜਾ ਵੀ ਲੰਗ ਲਾਣਾ ਮੈਨੂੰ ਗਾਲਾਂ ਕੱਢਦਾ ਸੀ ਆ ਇੱਕ ਮੰਡਾ ਲੁਧਿਆਣੇ ਵਾਲਾ ਕਤੀੜ ਸ਼ਰਮ ਨਹੀਂ ਹਜਾ ਨਹੀਂ ਗੋਲ ਕਚੋਰ ਅਸੀਂ ਤਾਂ ਹੁਣ ਵੀ ਚੱਕਾਂਗੇ ਅਸੀਂ ਲੁੱਟਦੇ ਥੋੜੀਆਂ ਕਿਸੇ ਨੂੰ ਕੁੱਟਦੇ ਥੋੜੀਆਂ ਮਾਰਦੇ ਥੋੜੀਆਂ ਮੈਂ ਗੁਰੂ ਘਰ ਦਾ ਗਰੰਥੀ ਸੀ ਮੈਂ ਚੱਕਦਾ ਹੁਣ ਵੀ ਚੱਕੂ ਤੁਹਾਡੇ ਮੰਗੂ ਭੀਖ ਨਹੀਂ ਮੰਗਦੇ ਸੀ ਅਸੀਂ ਆਪਣੇ ਗੁਰੂ ਦੇ ਆ ਗੁਰੂ ਦੇ ਬਣ ਕੇ ਰਵਾਂਗੇ ਆਪਣੇ ਦੇਸ਼ ਦੇ ਆ ਦੇਸ਼ ਦੇ ਵਫਾਦਾਰ ਬਣ ਕੇ ਰਵਾਂਗੇ ਤੁਹਾਡੇ ਡੰਡਾ ਚੜਿਆ ਹੋਇਆ ਬੋਲਣ ਨੂੰ ਕੁਝ ਹੈ ਨਹੀਂ ਬੂਟਾ ਬੋਲ ਰਿਹਾ ਲਾਹਾ ਲੈ ਲਓ ਮਾੜਾ ਬੂਟਾ ਇਦਾਂ ਨਹੀਂ ਹੋਣਾ ਹੁਣ ਜਿਹੜੀਆਂ ਭੇਡਾਂ ਫੋਨ ਬਾਹਰੋਂ بڑے ਫੋਨਾਂ ਆ ਇਥੋਂ ਬੜੀਆਂ ਭੇਡਾਂ ਨੇ ਫੋਨ ਆਈ ਆ ਚੋਲੇ ਵਾਲੇ ਬੜੇ ਫੋਨ ਕਰਦੇ ਸੀ ਹੁਣ ਭੇਡੋ ਤੁਹਾਡਾ ਆ ਜੜੀ ਤੁਹਾਨੂੰ ਚਾਰਨ ਵਾਲੇ ਦਾ ਭੱਜ ਗਿਆ ਹੁਣ ਗੰਦਗੀ ਕਿੱਥੋਂ ਖਾਣੀ ਐ ਖੇਤਾਂ ਚ ਅਗਲੇ ਬੜ ਨਹੀਂ ਦਿੰਦੇ ਤੁਹਾਨੂੰ ਵੀ ਫਸਲਾਂ ਨੁਕਸਾਨ ਹੋ ਜਾਣਗੇ ਹੁਣ ਗੰਦਗੀ ਕਿੱਥੋਂ ਪਾਉਗੇ ਛੱਪੜਾ ਹੈ ਨਹੀਂ ਪਿੰਡਾਂ ਦੇ ਵਿੱਚ ਉਹ ਬੰਦ ਕਰਤੇ ਹੁਣ ਟੌਲ ਤਾਂ ਬੜੀਏ ਘਰਾਂ ਵਿੱਚ ਅਗਲੇ ਨੂੰ ਕਹਦੇ ਵੀ ਸਾਨੂੰ ਦਰਵਾਜ਼ਾ ਖੋਲਦੇ ਸੀ ਗੰਦਗੀ ਖਾਣੀ ਐ ਸਵਾਦ ਆਇਆ ਇਹ ਹੀ ਰੋ ਹੁੰਦੇ ਆ ਆਏ ਕੋ ਜਿਹੜਾ ਬਾਰਡਰ ਕਿਨਾਰੇ ਤੋੜਨ ਵਾਲਾ ਸੀ ਪਤਾ ਨਹੀਂ ਕੀ ਨਵਦੀਪ ਦਾ ਉਹਦਾ ਨਾਮ ਹੈ ਉਹ ਵੀ ਕਹਿੰਦੇ ਭੱਜ ਜਾਓ ਖੇਤਰ ਉਹਦੇ ਵੀ ਪਹਿਣਗੇ ਹਜੇ ਆਹ ਕਰਤੂਤ ਹੈ ਇਹਨਾਂ ਦੀ ਆਹ ਵੀਡੀਓ ਸੁਣ ਕੇ ਨਾ ਜਲੂਨੇ ਲੜਨਗੇ ਦਵਾਈ ਲੈ ਲਿਓ ਪਹਿਲਾਂ ਮੈਂ ਜਿਹੜੀ ਗੱਲ ਅਜ ਤੱਕ ਕਹੀ ਹੈ ਨਾ ਹੱਕ ਠੋਕ ਕੇ ਕਹੀ ਹੈ ਆ ਜਿਹੜੇ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਕੌਮ ਨੂੰ ਬਦਨਾਮ ਕਰਨ ਵਾਸਤੇ ਤੁਰੇ ਨੇ ਨਾ ਜੜਾਂ ਪੱਟ ਕੇ ਛੱਡੂ ਜੇ ਇਹਨਾਂ ਗੱਲਾਂ ਦਾ ਜਵਾਬ ਹੈ ਤਾਂ ਦੇ ਦਿਓ ਇਹ ਸੂਰਮੇ ਹੁੰਦੇ ਨੇ ਸਟੇਟਮੈਂਟਾਂ ਦੇ ਹੀ ਜਾਂਦਾ ਕਿੱਥੇ ਬਹਿ ਕੇ ਬਾਹਰ ਬਹਿ ਕੇ ਫਿਰ ਮੰਨਿਆ ਨਹੀਂ ਵੀ ਮੈਂ ਨਾਲ ਸੀ ਕਹਿੰਦਾ ਮੇਰੇ ਸਿੰਘਾਂ ਨੇ ਕੰਮ ਕਰਤਾ ਜੀ ਕੋਈ ਗੱਲ ਨਹੀਂ ਉਹ ਉਹ ਜ਼ਿੰਮੇਵਾਰੀ ਲੈਣਾ ਮੈਂ ਹੋਰ ਵੀ ਗੱਡੀ ਚਾੜਾਂਗੇ ਕਿੱਥੇ ਬੈਠਾ ਗੱਡੀ ਚਾੜੇਗਾ ਬਾਹਰ ਬੈਠਾ ਗੱਡੀ ਚਾੜੇਗਾ ਬੰਦੇ ਦੇ ਪੁੱਤ ਬਣਾ ਕੇ ਛੱਡੂ ਖਾਲੇ ਤਾਂ ਕੁਝ ਨਹੀਂ ਹੋਇਆ ਹਲੇ ਕੀ ਹੋਣਾ ਹਲੇ ਤਾਂ ਪੰਜਾਬ ਪੁਲਿਸ ਨੇ ਸ਼ਕੰਜਾ ਕੱਸਣਾ ਪੁੱਤ ਲੈ ਕੇ ਆਉਣਾ ਕਿ ਜਿੱਥੇ ਮਰਜੀ ਜਾ ਤੁਸੀਂ ਹੋਰ ਗੱਲਾਂ ਨਹੀਂ ਗੱਲਾਂ ਛੱਡੋ ਜਦ ਸਿੰਘ ਇਹ ਜੇ ਕੰਮ ਕਰਦੇ ਹੁੰਦੇ ਤੁਸੀਂ ਪੰਜਾਬ ਨੂੰ ਸੁਧਾਰੋਗੇ ਲੱਤਾਂ ਪਾਰ ਚੱਲਦੀਆਂ ਸੀ ਮੈਨੂੰ ਪਤਾ ਸੀ ਮਖੇ ਕਤੇੜ ਹੈ ਕਤੇੜਾਂ ਵਾਲੇ ਕੰਮ ਕਰੂ ਕਰ ਤਾਂ ਕੰਮ ਹੁਣ ਜਿਹੜੀਆਂ ਭੇਡਾਂ ਵਿਆਹ-ਵਿਆਹ ਕਰਦੀਆਂ ਸੀ ਬੁੱਟਾ ਸਿੰਘ ਗੋਲਕਚੋਰ ਹੈ ਬੁੱਟਾ ਸਿੰਘ ਗਦਾਰ ਹੈ ਹੁਣ ਲੱਗ ਗਿਆ ਪਤਾ ਨੀਂਦ ਆ ਜਾਊ ਹੁਣ ਮੈਨੂੰ ਕਰ ਲਿਓ ਫੋਨ ਦੁਬਾਰਾ ਫੇਰ ਚੰਗੀ ਤਰ੍ਹਾਂ ਫੋਨ ਕਰਿਓ ਜਿੱਥੇ ਬੈਠ ਕੇ ਪਰ ਆਪਣੇ ਪਰਿਵਾਰ ਵਿੱਚ ਬਹਿ ਜਾ ਕਰੋ। ਉਹ ਵੀ ਸੁਣਨਿਆ ਕਰਨ ਬਿਗੂਟਾ ਸਿੰਘ ਬੋਲਦਾ ਕੀ ਹੈ। ਸ਼ਰਮ ਹੀ ਨਹੀਂ ਆਈ। ਮੈਂ ਤਾਂ ਜਿਹੜੇ ਬੰਦੇ ਸੋਸ਼ਲ ਮੀਡੀਆ ਤੇ ਗੰਦ ਪਾਉਂਦੇ ਨੇ ਉਹਨੂੰ ਪਹਿਲਾਂ ਬਹੁਤ ਵਾਰੀ ਸਮਝਾ ਚੁੱਕਾ ਵੀ ਭਰਾਵੋ ਇਹ ਕੰਮ ਨਾ ਕਰੋ, ਨਾ ਕਰੋ। ਪਰ ਬੰਦੇ ਮਾਰਨਾ, ਇੱਕ ਔਰਤ ਨੂੰ ਮਾਰਨਾ ਕਿੱਦਣ ਲਈ ਬਹਾਦਰੀ ਹੈ? ਭੱਜ ਗਿਆ। ਜਰਨਲ ਤੁਹਾਡਾ ਭਾਈ ਕਿੱਥੇ ਆ ਹੁਣ ਲਿਆਓ ਦੱਬ ਕੇ। ਲੇ ਆਓ ਹੁਣ ਕਹੋ ਵੀ ਪੰਜਾਬ ਆ ਜੇ ਮੈਨੂੰ ਕਹੋ ਮੈਂ ਲਿਆਉਣਾ ਮੈਂ ਟਿਕਟ ਲਾ ਕੇ ਬਗ ਜੂ ਦबई ਬੈਠਾ ਜੁਆਈ ਬੈਠਾ ਕਿੱਥੇ ਬੈਠਾ ਮੈਂ ਲਿਆਉਣਾ ਜਾ ਕੇ ਜ਼ਿੰਮੇਵਾਰੀ ਲੈ ਲੈਣੇ ਵੀ ਆ ਜਾ ਅਮਰਤਪਾਲ ਵਾਂਗੂ ਐ ਨੀਮਾ ਹੋ ਕੇ ਮੰਨ ਲੈ ਗਲਤੀ ਵੀ ਮੇਰੇ ਕੋਲ ਹੋਊਗੀ ਇੱਕ ਔਰਤ ਮਾਰੀ ਗਈ ਵੀ ਅਸੀਂ ਹਰਾਮਖੋਰ ਆ ਅਸੀਂ ਗੁੰਡੇ ਆ ਭੇਡਾਂ ਨੂੰ ਬੇਨਤੀ ਆ ਆ ਜਰਨੈਲ ਹੁੰਦੇ ਸ਼ਰਮ ਕਰੋ ਮਾੜੀ ਮੋਟੀ ਆ ਵੀਡੀਓ ਚਲਾਉਣ ਲੱਗਿਆਂ ਸੁਣ ਲਿਓ ਹੁਣ ਤੇ ਕਈਆਂ ਨੂੰ ਦौरा-ਦੂਰਾ ਪੈ ਸਕਦਾ ਪਾਣੀ ਰੱਖ ਲਿਓ ਚਲੂਣੇ ਲੜਨਗੇ ਮਿਰਚਾਂ ਲੜਨਗੀਆਂ ਸਾਬਣ ਤਿਲ ਰੱਖ ਲਿਓ ਕੋਲੇ ਇਹ ਸੱਚ ਬੋਲਿਆ ਹੁਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ